ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਵੈਰੀ ਵੈਰੀ ਗੁੱਡ ਮਾਰਨਿੰਗ। ਉਮੀਦ ਕਰਦੇ ਹਾਂ ਤੁਸੀਂ ਸਾਰੇ ਜਾਣੇ ਠੀਕ ਠਾਕ ਹੋਵੋਗੇ, ਤੰਦਰੁਸਤ ਹੋਵੋਗੇ, ਖੁਸ਼ਹਾਲ ਹੋਵੋਗੇ। ਮੈਂ ਵੀ ਬਿਲਕੁਲ ਠੀਕ ਹੈ। ਟਾਈਮ ਜਿਹੜਾ ਹੁਣ ਹੋ ਰਿਹਾ ਮਾਰਨਿੰਗ ਦਾ ਪੌਣੇ ਸੱਤ ਦਾ, ਪੌਣੇ ਸੱਤ ਹੋ ਚੁੱਕੇ ਨੇਗੇ ਤੇ ਮੈਂ ਬੈਠੀ ਹਾਂ ਬੈੱਡ ਤੇ। ਮੈਂ ਕਿਹਾ ਥੋੜ੍ਹਾ ਜਿਹਾ ਮੈਂ ਰੈਸਟ ਕਰ ਲਾਂ, ਕਿਉਂਕਿ ਕੰਮ ਆਏ ਨਹੀਂ ਜੇ ਮੈਂ ਕੱਪੜੇ ਧੋਣੇ ਆ, ਕੱਪੜੇ ਮੇਰੇ ਧੋਣ ਵਾਲੇ ਹੈਗੇ ਨੇ ਤੇ ਮੈਂ ਸੈਮੀ ਮਸ਼ੀਨ 'ਚ ਧੋਣੇ ਨੇ, ਫੁੱਲੀ 'ਚ ਮੈਂ ਹੁਣ ਆਏ ਨਹੀਂ ਧੋਂਦੀ, ਕਿਉਂਕਿ ਦਵਿੰਦਰ ਦੇ ਨਾ ਖੇਤ ਵਾਲੇ ਕੱਪੜੇ ਹੁੰਦੇ ਨੇ, ਕੰਮ ਚੱਲ ਰਿਹਾ ਖੇਤ ਦਾ, ਉਸ ਕਰਕੇ ਫਿਰ ਜਿਹੜੇ ਥੋੜ੍ਹੇ ਜ਼ਿਆਦਾ ਗੰਦੇ ਕੱਪੜੇ ਹੁੰਦੇ ਨੇ ਉਹ ਮੈਂ ਫੁੱਲੀ 'ਚ ਨਹੀਂ ਪਾਉਂਦੀ, ਫਿਰ ਮੈਂ ਸੈਮੀ 'ਚ ਹੀ ਵਾਸ਼ ਕਰਦੀ ਹੁੰਦੀ। ਮੈਂ ਕਿਹਾ ਚਲੋ ਠਹਿਰ ਕੇ ਵਾਸ਼ ਕਰੂੰ, ਬਾਹਰ ਠੰਡ ਆ ਹਜੇ ਅਤੇ ਬਿਮਾਰ ਹੋ ਗਏ ਤਾਂ ਮੁੜ ਕੇ ਫਿਰ ਠੀਕ ਨਹੀਂ ਆਉਂਦਾ ਹੈਗਾ। ਕੱਪੜੇ ਮੈਂ ਠਹਿਰ ਕੇ ਮਸ਼ੀਨ 'ਚ ਪਾਉਂਦੀ ਹਾਂ। ਅਤੇ ਜਿਹੜਾ ਕਿਚਨ ਦਾ ਕੰਮ ਆ ਦਾਲ ਸਬਜ਼ੀ ਦਾ, ਅੱਜ ਕੋਈ ਹਰੀ ਸਬਜ਼ੀ ਹੈ ਨਹੀਂ ਘਰੇ। ਦਵਿੰਦਰ ਕਹਿੰਦੇ ਸੀ ਪਰੌਂਠਾ ਬਣਾ ਲਿਓ, ਫਿਰ ਬਾੜੀ 'ਚ ਕੋਈ ਮੂਲੀ ਦੇਖ ਦਿਆਂਗੇ, ਮੂਲੀ ਮੇਥੇ ਕੋਈ ਮਿਲ ਗਏ ਤਾਂ ਮੂਲੀ ਮੇਥੇ ਵਾਲੇ ਪਰੌਂਠੇ ਬਣਾ ਲਾਂਗੇ। ਦਾਲ ਸਬਜ਼ੀ ਕੋਲੋਂ ਛੁੱਟੀ ਅੱਜ, ਛੁੱਟੀ ਤਾਂ ਨਹੀਂ ਪਰ ਹੋਰ ਕੰਮ ਬਥੇਰੇ ਹੁੰਦੇ ਨੇ, ਹੈ ਨਾ। ਇਹ ਨਹੀਂ ਹੈਗਾ ਸਬਜ਼ੀ ਨਹੀਂ ਬਣਾਉਣੀ, ਕੋਈ ਕੰਮ ਹੀ ਨਹੀਂ ਹੈਗਾ, ਕੰਮ ਬਥੇਰੇ ਘਰ ਵਿੱਚ ਮੁੱਕਦੇ ਨਹੀਂ ਹੈਗੇ। ਅਤੇ ਅੱਜ ਮੈਂ ਸੁਬਾਹ ਜਲਦੀ ਉੱਠ ਗਈ ਸੀ ਅਤੇ ਅੱਜ ਸੁਬਾਹ ਮੈਂ ਜਲਦੀ ਉੱਠ ਗਈ ਸੀ। ਜਲਦੀ ਉੱਠਣ ਦਾ ਕਾਰਨ ਇਹ ਸੀ ਕਿ ਅੱਜ ਬਹੁਤ ਵਧੀਆ ਭਾਗਾਂ ਵਾਲਾ ਦਿਨ ਚੜ੍ਹਿਆ ਅੱਜ, ਅਤੇ ਅੱਜ ਮੈਂ ਸਹਿਜ ਪਾਠ ਪ੍ਰਕਾਸ਼ ਕੀਤੇ ਨੇ, ਉਸ ਕਰਕੇ ਸੁਬਾਹ ਜਲਦੀ ਉੱਠ ਕੇ ਇਸ਼ਨਾਨ ਪਾਣੀ ਕਰਕੇ ਅਤੇ ਦੇਗ ਬਣਾ ਕੇ ਫਿਰ ਮੈਂ ਪਾਠ ਪ੍ਰਕਾਸ਼ ਕੀਤੇ ਨੇ। ਬਹੁਤ ਸਮੇਂ ਤੋਂ ਮੈਨੂੰ ਬਹੁਤ ਟਾਈਮ ਤੋਂ ਉਡੀਕ ਸੀ ਉਹ ਦਿਨ ਕਿੱਦੇ ਆਊ ਮੈਂ ਪਾਠ ਪ੍ਰਕਾਸ਼ ਕਰਾਂ, ਹੈ ਨਾ। ਮੈਂ ਬਿਜ਼ੀ ਬਹੁਤ ਸੀ, ਗੈਸਟ ਵੀ ਆਏ ਹੋਏ ਸੀ, ਕੁਛ ਤਿਉਹਾਰਾਂ ਦੇ ਦਿਨ ਵੀ ਸੀਗੇ ਅਤੇ ਕੁਛ ਵੀ ਲਾ ਲਓ, ਚਲੋ ਬਿਜ਼ੀ ਮੈਂ ਬਹੁਤ ਸੀ। ਅਤੇ ਹੁਣ ਫਾਈਨਲੀ ਮੈਂ ਟਾਈਮ ਕੱਢਿਆ ਅਤੇ ਕੰਮ ਚੱਲਦੇ ਰਹਿਣਗੇ, ਕੰਮ ਮੁੱਕਦੇ ਨਹੀਂ ਹੈਗੇ। ਅਤੇ ਅੱਜ ਫਾਈਨਲੀ ਪਾਠ ਪ੍ਰਕਾਸ਼ ਮੈਂ ਕਰ ਲਿਆ ਹਿੰਮਤ ਜਟਾ ਕੇ, ਕਿਉਂਕਿ ਨਾ ਕਈ ਵਾਰ ਆਪਾਂ ਨੂੰ ਕੰਮਾਂ ਦੀ ਘੋਲ ਹੀ ਇੰਨੀ ਹੁੰਦੀ ਹੈ, ਜਾਂ ਲਾ ਲਓ ਆਪਣੇ ਬਹਾਨੇ ਨਹੀਂ ਮੁੱਕਦੇ ਹੈਗੇ। ਮੈਨੂੰ ਤਾਂ ਐਂ ਲੱਗਦਾ ਆਪਾਂ ਬਹਾਨੇ ਨਹੀਂ, ਜਿਹੜਾ ਕੰਮ ਕਰਨਾ ਆਪਾਂ ਕਰ ਸਕਦੇ ਹੁੰਦੇ ਹਾਂ, ਇਹ ਆਪਣੇ ਸਾਰੇ ਬਹਾਨੇ ਹੁੰਦੇ ਨੇ, ਮੇਰੇ ਕੋਲ ਟਾਈਮ ਨਹੀਂ, ਮੈਂ ਬਿਜ਼ੀ ਸੀ, ਆਈ ਸੀ। ਆਪਾਂ ਜਦੋਂ ਕਿਸੇ ਕੰਮ ਨੂੰ ਇੰਪੋਰਟੈਂਟ ਸਮਝੀਏ ਵੀ ਇਹ ਕੰਮ ਜ਼ਰੂਰੀ ਆ, ਫਿਰ ਟਾਈਮ ਆਪਣੇ ਆਪ ਨਿਕਲ ਆਉਂਦਾ, ਆਪਾਂ ਆਪੇ ਟਾਈਮ ਕੱਢਦੇ ਹਾਂ ਉਸ ਕੰਮ ਲਈ ਜਦੋਂ ਆਪਾਂ ਉਹਨੂੰ ਜ਼ਰੂਰੀ ਸਮਝ ਲਈਏ। ਜੇ ਆਪਾਂ ਜ਼ਰੂਰੀ ਸਮਝਦੇ ਨਹੀਂ, ਫਿਰ ਆਪਣੇ ਸਭ ਉਹ ਬਹਾਨੇ ਨੇ। ਅਤੇ ਅੱਜ ਮੈਂ ਵੀ ਪਾਠ ਪ੍ਰਕਾਸ਼ ਕਰ ਲਿਆ, ਬਾਬਾ ਜੀ ਦੀ ਕਿਰਪਾ ਹੋ ਗਈ ਅਤੇ ਹੁਣ ਰੋਜ਼ ਸੇਵਾ ਕਰਿਆ ਕਰਾਂਗੇ, ਸੇਵਾ ਨਿਭਾਵਾਂਗੇ। ਸੇਵਾ ਬਾਬਾ ਜੀ ਨੇ ਲਾਤੀ ਹੁਣ ਆਪਣੀ, ਅਤੇ ਬਹੁਤ ਵਧੀਆ ਲੱਗੂ, ਗੁਰਬਾਣੀ 'ਚ ਪੜ੍ਹਿਆ ਕਰਾਂਗੇ ਅਤੇ ਟਾਈਮ ਉੱਧਰ ਸਪੈਂਡ ਕਰਾਂਗੇ, ਹੈ ਨਾ। ਮੈਂ ਰੈਸਟ ਕਰ ਰਹੀ ਹਾਂ ਥੋੜ੍ਹਾ ਜਿਹਾ, ਮੈਂ ਕਿਹਾ ਦਸ ਵੀਹ ਮਿੰਟ ਮੈਂ ਬੈੱਡ 'ਤੇ ਹਾਲੇ ਲੇਟ ਕੇ ਰੈਸਟ ਕਰ ਲਾਂ ਅਤੇ ਉਸ ਤੋਂ ਬਾਅਦ ਫਿਰ ਕੰਮ ਸ਼ੁਰੂ ਕਰਦੀ ਹਾਂ। ਅੱਠ ਵੱਜ ਚੁੱਕੇ ਨੇ ਔਰ ਕੱਪੜੇ ਮੈਂ ਧੋ ਕੇ ਪਾ ਤੇ ਸੁੱਕਣੇ। ਕੱਪੜੇ ਥੋੜ੍ਹੇ ਸੀ, ਬਹੁਤ ਜ਼ਿਆਦਾ ਨਹੀਂ ਸੀ, ਪਰ ਬਸ ਐਂ ਹੋ ਜਾਂਦਾ ਵੀ ਚਲੋ ਥੋੜ੍ਹੇ ਨੇ, ਧੋਣੇ ਸੌਖੇ ਹੋ ਜਾਂਦੇ ਨੇ, ਜ਼ਿਆਦਾ ਫਿਰ ਸੈਮੀ ਮਸ਼ੀਨ ਧੋਣੇ ਔਖੇ ਲੱਗਦੇ ਨੇ। ਹੁਣ ਚੱਲਦੇ ਅੰਦਰ ਕਿਚਨ 'ਚ ਕਰਦੇ ਹਾਂ ਕੋਈ ਕੰਮ। ਕੱਪੜਿਆਂ ਦਾ ਕੰਮ ਹੋ ਗਿਆ ਖਤਮ, ਧੁੱਪ ਵੀ ਚੜ੍ਹਦੀ ਆਉਂਦੀ ਹੈ ਅਤੇ ਕੱਪੜੇ ਵੀ ਧੋਤੇ ਗਏ।
ਤੇ ਹੁਣ ਮੈਂ ਰੈਡੀ ਕਰ ਲਿਆ ਆਪਣਾ ਬ੍ਰੇਕਫਾਸਟ। ਪਨੀਰ ਫਰਿੱਜ ਵਿੱਚ ਨਾ ਪਨੀਰ ਪਿਆ ਸੀ, ਮੈਂ ਕਿਹਾ ਖਰਾਬ ਹੋਊਗਾ, ਉਸ ਤੋਂ ਪਹਿਲਾਂ ਕਿ ਉਹਨੂੰ ਕੰਜ਼ਿਊਮ ਕਰ ਲਈਏ। ਬ੍ਰੇਕਫਾਸਟ ਵੀ ਮੈਂ ਜਲਦੀ ਕਰ ਲਈ ਅੱਜ, ਕਿਉਂਕਿ ਦਵਿੰਦਰ ਨੇ ਆਪਣਾ ਬ੍ਰੇਕਫਾਸਟ ਜਲਦੀ ਕਰ ਲਿਆ, ਫਿਰ ਮੈਨੂੰ ਵੀ ਟਾਈਮ ਮਿਲ ਗਿਆ ਕਿ ਜਲਦੀ ਬਣਾ ਕੇ ਖਾ ਲਾਂ।
ਬ੍ਰੇਕਫਾਸਟ ਹੋ ਗਿਆ ਡਨ ਤੇ ਹੁਣ ਲੈ ਕੇ ਆਈ ਕੌਫੀ ਕਰਕੇ। ਕੌਫੀ ਬਿਨਾਂ ਗੁਜ਼ਾਰਾ ਨਹੀਂ। ਕਈ ਚੀਜ਼ਾਂ ਇਹੋ ਜਿਹੀਆਂ ਨੇ ਜਿਨ੍ਹਾਂ ਨਾਲ ਮੈਨੂੰ ਕੌਫੀ ਦਾ ਕੰਬੀਨੇਸ਼ਨ ਕਰਨਾ ਪੈਂਦਾ, ਫਿਰ ਉਹ ਮੈਨੂੰ ਕੌਫੀ ਬਿਨਾਂ ਚੰਗਾ ਨਹੀਂ ਲੱਗਦਾ। ਮੈਂ ਸੈਂਡਵਿਚ ਹੋ ਗਿਆ, ਸੈਂਡਵਿਚ ਨਾਲ ਮੈਨੂੰ ਕੌਫੀ ਅੱਛੀ ਲੱਗਦੀ ਆ। ਜਿਵੇਂ ਅੱਜ ਪਨੀਰ ਖਾਧਾ, ਪਨੀਰ ਨਾਲ ਮੈਨੂੰ ਕੌਫੀ ਅੱਛੀ ਲੱਗਦੀ ਆ। ਅਤੇ ਬਾਕੀ ਆਏਂ ਆ ਕੌਫੀ ਪੀ ਕੇ ਥੋੜ੍ਹਾ ਜਿਹਾ ਕੰਮ ਕਰਨ ਦੀ ਐਨਰਜੀ ਵੀ ਆ ਜਾਂਦੀ ਆ। ਐਨਰਜੀ ਤਾਂ ਮੈਨੂੰ ਕੋਈ ਗੱਲ ਨਹੀਂ, ਜਿੰਨਾ ਕੰਬੀਨੇਸ਼ਨ ਵਧੀਆ ਲੱਗਦਾ ਫਿਰ ਉਹਨਾਂ ਮੈਂ ਕੌਫੀ ਪੀਂਦੀ ਹਾਂ।
ਕਿਚਨ ਦਾ ਕੰਮ ਹੋ ਗਿਆ ਡਨ, ਬਸ ਕਿਚਨ ਕਲੀਨ ਕਰਨ ਵਾਲੀ ਰਹਿ ਗਈ। ਖਾਣਾ ਸਾਰਿਆਂ ਨੇ ਖਾ ਲਿਆ, ਦਵਿੰਦਰ ਨੇ ਜਲਦੀ ਇੱਕ ਰੋਟੀ ਮੰਗ ਲਈ ਤਾਂ ਜਲਦੀ ਕੰਮ ਖਤਮ ਹੋ ਗਿਆ। ਉਸ ਤੋਂ ਬਾਅਦ ਫਿਰ ਮੈਂ ਆਪਣੇ ਰੂਮ ਦੀ ਬੈੱਡ ਸ਼ੀਟ ਚੇਂਜ ਕਰਨੀ ਆ ਤੇ ਹੈਲਪਰ ਆ ਗਈ, ਉਹ ਵੀ ਝਾੜੂ ਪੋਚਾ ਲਗਾ ਰਹੀ ਹੈ, ਕੱਪੜੇ ਧੋਤੇ ਗਏ, ਬਸ ਬੈੱਡ ਸ਼ੀਟਸ ਰੂਮ ਦੇ ਚੇਂਜ ਕਰਨੀਆਂ। ਡਸਟਿੰਗ ਮੈਂ ਕੱਲ੍ਹ ਕਾਫੀ ਕਰ ਲਈ ਸੀ, ਅੱਜ ਨਹੀਂ ਕਰਦੀ, ਬਸ ਆਪਣੇ ਆਪਣੇ ਰੂਮ ਦੀ ਡਸਟਿੰਗ ਕਰੂੰਗੀ ਤੇ ਬੈੱਡ ਸ਼ੀਟ ਚੇਂਜ ਕਰ ਦੂੰਗੀ। ਕੌਫੀ ਪੀ ਲਈ, ਕੌਫੀ ਕਰਦੇ ਇੰਜੋਏ। ਮੈਂ ਕੌਫੀ ਲਵਰ ਆ, ਮੈਨੂੰ ਕੌਫੀ ਬਹੁਤ ਜ਼ਿਆਦਾ ਪਸੰਦ ਆ। ਕੌਫੀ ਕੌਫੀ ਵਾਲੀਆਂ ਟੌਫੀਆਂ ਹੁਣ ਮੈਨੂੰ ਬਹੁਤ ਜ਼ਿਆਦਾ ਪਸੰਦ ਨੇ।
ਕਿਚਨ ਦਾ ਸਾਰਾ ਕੰਮ ਖਤਮ ਕਰਨ ਤੋਂ ਬਾਅਦ ਖਾਣੇ ਦਾ ਕੰਮ ਹੋ ਗਿਆ, ਕਿਚਨ ਕਲੀਨ ਹੋ ਗਈ। ਉਸ ਤੋਂ ਬਾਅਦ ਮੈਂ ਆਪਣੇ ਰੂਮ ਦੀ ਅੱਜ ਬੈੱਡ ਸ਼ੀਟ ਚੇਂਜ ਕਰਨੀ ਸੀ ਤੇ ਡਸਟਿੰਗ ਕਰਨੀ ਸੀ। ਬਾਕੀ ਡਸਟਿੰਗ ਮੈਂ ਕੱਲ੍ਹ ਕਰ ਚੁੱਕੀ ਸੀ, ਸਿਰਫ ਮੇਰੇ ਵਾਲਾ ਰੂਮ ਰਹਿ ਗਿਆ ਸੀ ਜੋ ਮੈਂ ਕੱਲ੍ਹ ਡਸਟਿੰਗ ਨਹੀਂ ਕਰੀ, ਕਿਉਂਕਿ ਮੈਨੂੰ ਪਤਾ ਸੀ ਕਿ ਮੈਂ ਕੱਲ੍ਹ ਨੂੰ ਬੈੱਡ ਸ਼ੀਟ ਵੀ ਚੇਂਜ ਕਰੂੰਗੀ ਤੇ ਨਾਲ ਹੀ ਡਸਟਿੰਗ ਕਰ ਦੂੰ, ਇਸ ਕਰਕੇ ਕੱਲ੍ਹ ਮੈਂ ਛੱਡਤਾ ਸੀ ਇਹ ਰੂਮ। ਤੇ ਅੱਜ ਦੋਨੇ ਕੰਮ ਹੋ ਜਾਣਗੇ, ਡਸਟਿੰਗ ਵੀ ਤੇ ਬੈੱਡ ਸ਼ੀਟਸ ਵੀ ਚੇਂਜ। ਬੈੱਡ ਸ਼ੀਟਸ ਮੈਂ ਦੋਨੇ ਉਤਾਰਤੀ, ਨੀਚੇ ਵਾਲੀ ਵੀ ਉਤਾਰਤੀ, ਇਹਨਾਂ ਨੂੰ ਮਸ਼ੀਨ 'ਚ ਪਾ ਆਉਂਗੀ ਕਿਉਂਕਿ ਰੂਮ ਦੀ ਕਲੀਨਿੰਗ ਕਰਦੇ ਕਰਦੇ ਵਾਸ਼ ਹੋ ਜਾਣਗੀਆਂ। ਤੇ ਜਿਹੜਾ ਸਾਡਾ ਉੱਪਰ ਲੈਣ ਵਾਲਾ ਬਲੈਂਕਟ ਹੁੰਦਾ, ਹਲਕਾ ਬਲੈਂਕਟ ਹੀ ਲੈ ਰਿਹਾ, ਉਹ ਵੀ ਮੈਂ ਮਸ਼ੀਨ 'ਚ ਪਾਇਆ ਹੋਇਆ। ਤੇ ਚਲੋ ਨਾਲ ਹੀ ਬੈੱਡ ਸ਼ੀਟਸ ਕਲੀਨ ਹੋ ਜਾਣਗੀਆਂ, ਵਾਸ਼ ਹੋ ਜਾਣਗੀਆਂ। ਤੇ ਜਿੰਨੇ ਟਾਈਮ 'ਚ ਮੈਂ ਕਲੀਨਿੰਗ ਕਰੂੰਗੀ, ਉਹ ਇੰਨੇ ਟਾਈਮ 'ਚ ਸਭ ਕੱਪੜੇ ਵਾਸ਼ ਹੋ ਜਾਣਗੇ, ਤੇ ਉਹ ਵੀ ਮੈਂ ਕੱਢ ਕੇ ਫਿਰ ਬਾਅਦ ਵਿੱਚ ਸੁੱਕਣੇ ਪਾ ਦੂੰਗੀ। ਤੇ ਇੱਕ ਭੈਣ ਦਾ ਮੈਨੂੰ ਕਮੈਂਟ ਆਇਆ ਸੀ ਕਿ ਤੁਸੀਂ ਨਾ ਮੈਟਰੈਸ ਪ੍ਰੋਟੈਕਟਰ ਲੈ ਲਓ। ਮੈਨੂੰ ਉਹਨਾਂ ਦੀ ਸਲਾਹ, ਐਡਵਾਈਸ ਵਧੀਆ ਲੱਗੀ ਕਿ ਹਾਂ, ਮੈਟਰੈਸ ਪ੍ਰੋਟੈਕਟਰ ਹੋਣਾ ਚਾਹੀਦਾ। ਪਰ ਉਹ ਇੱਕ ਗੱਲ ਮੈਨੂੰ ਐਂ ਵੀ ਲੱਗੀ ਕਿ ਮੈਟਰੈਸ ਪ੍ਰੋਟੈਕਟਰ ਤਾਂ ਪੈਸੇ ਲਗਾ ਕੇ ਜਦੋਂ ਮਰਜ਼ੀ ਆਪਾਂ ਖਰੀਦ ਲਈਏ, ਪਰ ਫਿਲਹਾਲ ਮੇਰਾ ਇੱਕ ਇੱਕ ਪੁਰਾਣੀਆਂ ਚਾਦਰਾਂ ਥੱਲੇ ਵਿਛਾ ਕੇ ਮੇਰਾ ਕੰਮ ਚੱਲ ਰਿਹਾ ਵੀ ਚਲੋ ਉਹ ਵੀ ਕਦੇ ਸੋਚਾਂਗੇ, ਕਦੇ ਲੈਣਾ ਹੋਇਆ ਤਾਂ ਲੈ ਲਾਂਗੇ। ਇਸ ਕਰਕੇ ਮੈਂ ਪੁਰਾਣੀਆਂ ਚਾਦਰਾਂ ਵਿਛਾਉਂਦੀ ਹਾਂ ਵੀ ਚਲੋ ਯੂਜ਼ 'ਚ ਆ ਜਾਂਦੀਆਂ ਨੇ। ਕਿੰਨੀਆਂ ਚਾਦਰਾਂ ਆਪਣੇ ਹਰ ਸਾਲ ਦੋ ਤਿੰਨ ਚਾਦਰਾਂ ਤਾਂ ਦੇਖੋ ਆਪਣੇ ਨਿਕਲਦੀਆਂ ਨੇ ਵੀ ਜਿਹੜੀ ਫੇਡ ਹੋ ਜਾਂਦੀਆਂ ਨੇ, ਜਾਂ ਕੋਈ ਸ਼ਰਿੰਕ ਹੋ ਗਈ, ਜਾਂ ਕਿਸੇ 'ਚ ਕੋਈ ਨਿੱਕੇ ਮੋਟੇ ਗਲੀਆਂ ਹੋ ਗਈਆਂ, ਕੱਪੜਾ ਖਰਾਬ ਹੋ ਗਿਆ, ਤੇ ਉਹ ਫਿਰ ਨੀਚੇ ਵਿਛਾਉਣ ਦੇ ਕੰਮ ਆ ਜਾਂਦੀਆਂ ਨੇ। ਇਸ ਕਰਕੇ ਮੈਨੂੰ ਐਂ ਵੀ ਚਲੋ ਫਿਰ ਜੇ ਮੈਂ ਮੈਟਰਸ ਪ੍ਰੋਟੈਕਟਰ ਲੈ ਲਿਆ, ਫਿਰ ਮੇਰੀਆਂ ਇਹ ਚਾਦਰਾਂ ਸਾਰੀਆਂ ਵੇਸਟ ਜਾਣਗੀਆਂ। ਵੇਸਟ ਨਹੀਂ ਚਲੋ ਜਾਣਗੇ, ਹੈ ਤਾਂ ਫੇਡਡ ਨੇ, ਇੰਨੀਆਂ ਜ਼ਿਆਦਾ ਖਰਾਬ ਵੀ ਨਹੀਂ ਹੋਈਆਂ, ਹਾਲਤ ਖਰਾਬ ਵੀ ਨਹੀਂ ਕਿ ਨੀਚੇ ਵਿਛਾਉਣ ਯੋਗ ਵੀ ਨਹੀਂ ਹੈਗੀਆਂ। ਕਲਰ ਫੇਡ ਹੋ ਜਾਂਦੇ ਨੇ, ਘਸੀਆਂ ਤਾਂ ਹੈ ਨਹੀਂ ਗੀਆਂ, ਉਸ ਕਰਕੇ ਮੈਂ ਨੀਚੇ ਵਿਛਾਉਣ ਨੂੰ ਲਗਾਈਆਂ ਹੋਈਆਂ ਨੇ। ਜਾਂ ਕੁਛ ਚਾਦਰਾਂ ਛੋਟੀਆਂ ਹੁੰਦੀਆਂ ਨੇ, ਵਾਸ਼ ਹੋਣ ਕਰਕੇ ਹੋਰ ਸ਼ਰਿੰਕ ਹੋ ਜਾਂਦੀਆਂ ਨੇ। ਤੇ ਰੂਮ ਦੀ ਸਾਫ਼ ਸਫਾਈ, ਡਸਟਿੰਗ ਹੋ ਗਈ ਤੇ ਇੰਨੇ ਕੱਪੜੇ ਧੋਤੇ ਗਏ ਬਾਹਰ, ਇਹਨਾਂ ਨੂੰ ਪਾ ਦੇਣੇ ਸੁੱਕਣੇ। ਇਹ ਹਲਕਾ ਵਾਲਾ ਬਲੈਂਕਟ ਆ ਤੇ ਇਹ ਹੁਣ ਦਿਨੇ ਮੈਂ ਨਾ ਬੈੱਡ 'ਤੇ ਹੀ ਰੱਖਿਆ ਕਰਨਾ, ਤੇ ਦੁਪਹਿਰੇ ਜਦੋਂ ਰੈਸਟ ਕਰਦੇ ਲੇਟ ਹਲਕੀ ਠੰਡ ਲੱਗਦੀ ਹੈ ਤਾਂ ਉੱਪਰ ਲਿਆ ਜਾਇਆ ਕਰੂਗਾ। ਤੇ ਰਾਤ ਵਾਸਤੇ ਮੋਟਾ ਕੱਢਾਂਗੇ, ਬਸ ਦੋ ਚਾਰ ਦਿਨਾਂ 'ਚ ਮੋਟਾ ਬਲੈਂਕਟ ਨਿਕਲ ਜਾਣਾ। ਠੰਡ ਰਾਤ ਵਾਲੀ ਹੌਲੀ ਹੌਲੀ ਵੱਧ ਰਹੀ ਹੈ। ਦਿਨੇ ਅੰਦਰ ਤਾਂ ਠੰਡ ਲੱਗਦੀ ਹੈ ਪਰ ਬਾਹਰ ਧੁੱਪ ਤੇਜ਼ ਹੁੰਦੀ ਹੈ ਤੇ ਅੰਦਰ ਕਮਰੇ ਵਗੈਰਾ ਠੰਡੇ ਹੁੰਦੇ ਨੇ। ਜਦੋਂ ਰੈਸਟ ਕਰਦੇ ਦੁਪਹਿਰੇ ਉਦੋਂ ਹਲਕੀ ਜਿਹੀ ਠੰਡ ਲੱਗਦੀ, ਉਹਦਾ ਹੁੰਦਾ ਵੀ ਹਲਕਾ ਜਿਹਾ ਕੱਪੜਾ ਉੱਪਰ ਹੋਵੇ। ਤੇ ਬੈੱਡ ਸ਼ੀਟਸ ਵੀ ਹੋ ਗਈਆਂ ਵਾਸ਼ ਤੇ ਮੈਂ ਕੱਢ ਕੇ ਪਾ ਦਿੰਦੀ ਹਾਂ ਸੁੱਕਣੇ, ਸੁੱਕ ਜਾਣਗੇ। ਧੁੱਪ ਪੂਰੀ ਤੇਜ਼ ਆ, ਪਹਿਲਾਂ ਸੁਬਾਹ ਵਾਲੇ ਕੱਪੜੇ ਸੁੱਕ ਚੁੱਕੀ ਸੀ।
ਤੇ ਹੁਣ ਸੀ ਦੁਪਹਿਰ ਤੋਂ ਬਾਅਦ ਦਾ ਟਾਈਮ, ਜਾਣੀ ਕਿ ਚਾਹ ਪੀਣ ਤੋਂ ਬਾਅਦ, ਆਪਣੀ ਸ਼ਾਮ ਵਾਲੀ ਚਾਹ ਪੀਣ ਤੋਂ ਬਾਅਦ ਮੈਂ ਨਾ ਅੱਜ ਪੌੜੀਆਂ ਦੇ ਨੀਚੇ ਵਾਲੀ ਸਪੇਸ ਖਾਲੀ ਕਰਨੀ ਸੀ, ਖਾਲੀ ਵੀ ਕਰਨੀ ਸੀ ਤੇ ਸਾਫ਼ ਸਫਾਈ ਵੀ ਕਰਨੀ ਸੀ ਆਹ ਵਾਲੀ ਸਪੇਸ ਦੀ। ਇੱਥੇ ਮੇਰੇ ਗਰੋਸਰੀ ਵਾਲੇ ਕੰਟੇਨਰਸ ਪਏ ਹੁੰਦੇ ਨੇ, ਇੱਕ ਕਿਚਨ ਵਾਲਾ ਵੁਡਨ ਰੈਕ ਪਿਆ, ਮੇਰੇ ਡਸਟਰ ਵੀ ਇੱਥੇ ਪਏ ਹੁੰਦੇ ਨੇ, ਚਿਮਨੀ ਜਿਹ 'ਚ ਮੈਂ ਵਾਸ਼ ਕਰਦੀ ਹਾਂ ਟਰੇ ਵੀ ਇੱਥੇ ਪਈ ਹੁੰਦੀ ਹੈ। ਇਸ ਕਰਕੇ ਥੋੜ੍ਹਾ ਥੋੜ੍ਹਾ ਕਰਕੇ ਨਾ ਸਮਾਨ ਕਾਫੀ ਜ਼ਿਆਦਾ ਇਕੱਠਾ ਹੋਇਆ ਪਿਆ ਸੀਗਾ, ਕਿਉਂਕਿ ਗਰਮੀਆਂ ਵਿੱਚ ਸਾਨੂੰ ਇਹ ਸਪੇਸ ਖਾਲੀ ਮਿਲ ਜਾਂਦੀ ਹੈ ਤੇ ਜੈਕਟਸ ਨਹੀਂ ਹੈਂਗ ਹੁੰਦੀਆਂ। ਪਰ ਹੁਣ ਸਰਦੀ ਦਾ ਮੌਸਮ ਆ ਗਿਆ ਤਾਂ ਇੱਥੇ ਸਾਨੂੰ ਜੈਕਟਸ ਹੈਂਗ ਕਰਨੀਆਂ ਪੈਣਗੀਆਂ, ਉਸ ਕਰਕੇ ਆਹ ਵਾਲੀ ਸਪੇਸ ਖਾਲੀ ਹੋਊਗੀ ਅੱਜ ਤੇ ਇਹਦੀ ਸਾਫ਼ ਸਫਾਈ ਹੋਊਗੀ। ਪਰ ਜਿਹੜਾ ਸਮਾਨ ਆਪਾਂ ਕੱਢਦੇ ਹਾਂ ਨਾ, ਕੋਈ ਜਗ੍ਹਾ ਖਾਲੀ ਕਰਨੀ ਪੈਂਦੀ, ਉਹ ਸਮਾਨ ਆਪਾਂ ਕਿੱਥੇ ਕਿਵੇਂ ਐਡਜਸਟ ਕਰਦੇ ਹਾਂ ਉਹ ਆਪਾਂ ਨੂੰ ਲੇਡੀਜ਼ ਨੂੰ ਪਤਾ। ਘਰ ਵਿੱਚ ਆਪਾਂ ਕਿੰਨੀਆਂ ਐਡਜਸਟਮੈਂਟ ਕਰਦੇ ਹਾਂ ਸਮਾਨ ਨਾਲ, ਕੋਈ ਸਮਾਨ ਇੱਧਰ ਰੱਖੋ, ਕੋਈ ਉੱਧਰ ਰੱਖੋ, ਕੋਈ ਕਿਤੇ ਜਗ੍ਹਾ ਬਣਾਓ ਕਿਸੇ ਸਮਾਨ ਦੀ, ਕਿਤੇ ਜਗ੍ਹਾ ਬਣਾਓ, ਕੋਈ ਸਮਾਨ ਕੱਢ ਦਿਓ, ਹੈ ਨਾ, ਬਹੁਤ ਸਟਰਗਲ ਕਰਨੀ ਪੈਂਦੀ ਆ। ਜੈਂਟਸ ਨੂੰ ਐਂ ਲੱਗਦਾ ਵੀ ਲੇਡੀਜ਼ ਤਾਂ ਸੌਖਾ, ਘਰੇ ਰਹਿੰਦੀਆਂ ਨੇ, ਰਾਸ਼ਨ ਲਿਆ ਕੇ ਦੇ ਦਿੰਦੇ ਨੇ, ਖਾਣਾ ਬਣਾ ਲਿਆ, ਖਾ ਲਿਆ, ਚਲੋ ਜੀ। ਪਰ ਆਪਣੀ ਜਿਹੜੀ ਸਟਰਗਲ ਆ ਨਾ ਕੋਈ ਸਮਝ ਨਹੀਂ ਸਕਦਾ, ਜਿਹੜੀ ਲੇਡੀਜ਼ ਦੀ ਸਟਰਗਲ ਆ, ਜਿਹੜੀ ਆਪਾਂ ਘਰੇ ਸਟਰਗਲ ਕਰਦੇ, ਅਲਮਾਰੀਆਂ 'ਚ ਕੱਪੜੇ ਸੈੱਟ ਕਰਨੇ, ਸਮਾਨ ਕਿਚਨ 'ਚ ਸਮਾਨ, ਹੋਰ ਬਕਸਿਆਂ 'ਚ, ਬੈੱਡ 'ਚ, ਦੀਵਾਨ 'ਚ ਕਿੰਨਾ ਸਮਾਨ ਐਡਜਸਟਮੈਂਟ ਕਰਨੀ ਪੈਂਦੀ ਆ ਆਪਾਂ ਨੂੰ, ਕੋਈ ਚੀਜ਼ ਰੱਖਣੀ ਪੈਂਦੀ ਆ, ਕੋਈ ਕੱਢਣੀ ਪੈਂਦੀ ਆ, ਉਹ ਆਪਾਂ ਹੀ ਜਾਣਦੇ ਹਾਂ। ਸੋ ਸਾਰੀ ਸਪੇਸ ਮੈਂ ਕਰਤੀ ਖਾਲੀ ਅਤੇ ਉਸ ਤੋਂ ਬਾਅਦ ਫਿਰ ਇਹਦੀ ਕਰ ਲੂੰਗੀ ਸਾਫ਼ ਸਫਾਈ। ਉੱਪਰ ਵਾਲੀ ਸ਼ੈਲਫ ਮੈਂ ਖਾਲੀ ਕਰਤੀ। ਇੱਥੇ ਅਸੀਂ ਆਪਣੇ ਰਾਤ ਵਾਲੇ ਬਿਸਤਰੇ ਰੱਖਦੇ ਹੁੰਦੇ ਹਾਂ, ਜਿਵੇਂ ਰਾਤ ਵਾਲੇ ਪਿੱਲੋਸ ਹੋ ਗਏ, ਬਲੈਂਕਟ ਹੋ ਗਏ, ਅਤੇ ਨੀਚੇ ਵਾਲੇ ਹੈਂਗਰ ਵਾਲੀ ਰੋਡ ਲੱਗੀ ਹੋਈ ਹੈ ਨੀਚੇ ਵਾਲੇ ਸੈਕਸ਼ਨ ਵਿੱਚ, ਅਤੇ ਉੱਥੇ ਜੈਕਟਸ ਹੈਂਗ ਹੋ ਜਾਣਗੀਆਂ। ਅਤੇ ਇੱਕ ਪਿਛਲੇ ਸਾਲ ਇੱਥੇ ਲਾਈਟ ਵੀ ਲਗਾਈ ਸੀ, ਇਹ ਬੈਟਰੀ ਵਾਲੀ ਲਾਈਟ ਹੈ, ਕਿਉਂਕਿ ਸਰਦੀ ਵਿੱਚ ਜਦੋਂ ਖੋਲ੍ਹਦੇ ਹਾਂ ਨਾ ਆਹ ਵਾਲੀ ਕਬਰਡ ਖੋਲ੍ਹਦੇ ਹਾਂ ਜੈਕਟ ਵਗੈਰਾ ਚੱਕਣ ਵਾਸਤੇ, ਉਦੋਂ ਅੰਦਰ ਹਨੇਰਾ ਹੁੰਦਾ। ਕਈ ਵਾਰ ਲੌਬੀ ਵਾਲੀ ਲਾਈਟ ਵੀ ਨਹੀਂ ਔਨ ਹੁੰਦੀ ਹੈਗੀ, ਸਰਦੀ ਦੇ ਦਿਨਾਂ 'ਚ ਉਹੀ ਹਨੇਰਾ ਹੁੰਦਾ, ਲਾਈਟ ਨਾ ਔਨ ਕਰੀਏ ਤਾਂ ਕੁਛ ਨਹੀਂ ਦਿਖਦਾ, ਇਸ ਕਰਕੇ ਲਾਈਟ ਲਗਾਈ ਹੋਈ ਹੈ ਬੈਟਰੀ ਵਾਲੀ ਇੱਥੇ। ਅਤੇ ਕੰਟੇਨਰਸ ਮੈਂ ਦੇਖ ਲੂੰਗੀ ਮੇਰੇ ਕੋਲ ਕੀ ਗਰੋਸਰੀ ਹੈ, ਜੇ ਕੋਈ ਡੱਬਿਆਂ 'ਚ ਰੀਫਿਲ ਕਰਨ ਵਾਲੀ ਹੋਈ ਤਾਂ ਰੀਫਿਲ ਹੋ ਜੂਗੀ। ਵੈਸੇ ਮੇਰੇ ਕੋਲ ਗਰੋ ਗਰੋਸਰੀ ਪਤਾ ਕੀ ਸੀ, ਨਮਕ ਦੇ ਪੈਕੇਟ ਸੀਗੇ, ਬੂੰਦੀ ਦੇ ਪੈਕੇਟ ਸੀ, ਇੱਕ ਚਾਹ ਪੱਤੀ ਦਾ ਪੈਕੇਟ ਸੀਗਾ, ਇੱਕ ਸੂਜੀ ਦਾ ਪੈਕੇਟ ਸੀ। ਥੋੜ੍ਹੇ ਥੋੜ੍ਹੇ ਮੇਰੇ ਕੋਲ ਇਹ ਪਈ ਸੀਗੇ ਚਨੇ, ਰਾਜਮਾਂਹ, ਕਾਲੇ ਚਨੇ, ਚਿੱਟੇ ਚਨੇ, ਤਿੰਨ ਚੀਜ਼ਾਂ ਹੀ ਪਈਆਂ ਸੀ ਬਸ। ਗਰੋਸਰੀ ਸਾਰੀ ਸ਼ੋਪਿੰਗ ਕਰਨ ਵਾਲੀ ਹੋਈ ਪਈ ਹੈ ਰਾਸ਼ਨ ਦੀ, ਉਸ ਕਰਕੇ ਨਾ ਡੱਬੇ ਮੇਰੇ ਖਾਲੀ ਪਏ ਨੇ। ਪਰ ਕਰਾਂਗੇ, ਦਵਿੰਦਰ ਨੂੰ ਟਾਈਮ ਲੱਗੂ ਤਾਂ ਜਾਵਾਂਗੇ। ਜਿੰਨੀ ਕੁ ਚੀਜ਼ ਦੀ ਲੋੜ ਹੁੰਦੀ, ਜੋ ਕੋਈ ਐਮਰਜੈਂਸੀ ਹੁੰਦੀ ਆ ਤਾਂ ਲੈ ਆਉਣੇ ਹੁੰਦੇ ਆ। ਵੈਸੇ ਦਾਲਾਂ ਵਗੈਰਾ ਦਾ ਸਟੋਕ ਮੇਰੇ ਕੋਲ ਹੈਗਾ, ਯਾਨੀ ਕਿ ਡੱਬਿਆਂ ਵਿੱਚ ਪਿਆ, ਪਰ ਡੱਬਿਆਂ ਤੋਂ ਬਿਨਾਂ ਐਕਸਟਰਾ ਪੈਕੇਟ ਕੋਈ ਨਹੀਂ ਹੈਗਾ, ਉਹ ਹਜੇ ਪਿਆ। ਬਾਕੀ ਮਿਰਚ ਮਸਾਲੇ ਡੱਬਿਆਂ ਵਿੱਚ ਜਿੰਨੇ ਕੁ ਹੈਗੇ ਨੇ ਉਨੇ ਕੁ ਚੱਲ ਰਹੇ ਨੇ। ਅਤੇ ਫਿਲਹਾਲ ਮੇਰੇ ਕੋਲ ਇਹ ਸੌਂਫ ਬਿਲਕੁਲ ਖਤਮ ਹੋਈ ਪਈ ਹੈ। ਇਹ ਬਸ ਚੱਲ ਰਿਹਾ, ਠੀਕ ਹੈ। ਰਾਸ਼ਨ ਹੋ ਹੁੰਦਾ ਨਾ ਕਈ ਵਾਰ ਟਾਈਮ ਨਹੀਂ ਲੱਗਦਾ, ਇੰਨਾ ਬਿਜੀ ਸਕੈਜੂਲ ਹੋਇਆ ਪਿਆ ਦਵਿੰਦਰ ਦਾ। ਅਤੇ ਪਰ ਉਹ ਜਿਹੜੀ ਚੀਜ਼ ਲੱਗਦਾ ਵੀ ਹਾਂ ਐਮਰਜੈਂਸੀ ਹੈਗੀ, ਉਹ ਲੈ ਲੈਣੇ ਹੁੰਦੇ ਹੈਗੇ।
ਜਿਹੜਾ ਰਾਸ਼ਨ ਫਿਲ ਕਰਨ ਵਾਲਾ ਸੀ ਡੱਬਿਆਂ ਵਿੱਚੋਂ ਮੈਂ ਰਿਫਿਲ ਕਰਤਾ ਸਮਾਨ ਥੋੜ੍ਹਾ ਥੋੜ੍ਹਾ, ਚਣੇ, ਰਾਜਮਾਂਹ ਵਗੈਰਾ ਜਿੰਨੇ ਕੁ ਰਿਫਿਲ ਹੋਣੇ ਸੀ। ਸਾਬਤ ਧਨੀਏ ਦਾ ਪੈਕੇਟ ਪਿਆ, ਉਹ ਮੈਂ ਪੈਂਟਰੀ 'ਚ ਰੱਖ ਲਿਆ, ਕਿਉਂਕਿ ਮੈਂ ਉਹ ਵੀ ਇੱਕ ਦੋ ਦਿਨਾਂ ਦੇ ਵਿੱਚ ਨਾ ਧਨੀਆ ਰੋਸਟ ਕਰਕੇ ਉਹਦਾ ਪਾਊਡਰ ਬਣਾਉਣਾ ਧਨੀਏ ਦਾ, ਉਹ ਮੈਂ ਉੱਧਰ ਰੱਖ ਲਿਆ ਪੈਕੇਟ। ਅਤੇ ਡੱਬੇ ਹੋ ਗਏ ਖਾਲੀ, ਸਿਰਫ ਇੱਕ ਡੱਬੇ ਵਿੱਚ ਹੀ ਤਿੰਨ ਚਾਰ ਪੈਕੇਟਸ ਨੇ, ਬੂੰਦੀ, ਨਮਕ, ਚਾਹ ਪੱਤੀ ਦਾ, ਇੱਕ ਸੂਜੀ ਦਾ ਬਸ। ਅਤੇ ਡੱਬੇ ਹੋ ਗਏ ਖਾਲੀ ਅਤੇ ਇਹਨਾਂ ਨੂੰ ਵੀ ਟਿਕਾਉਂਦੇ ਹਾਂ ਅੰਦਰ, ਜਗ੍ਹਾ ਬਣਾਉਂਦੇ ਹਾਂ ਇਹਨਾਂ ਦੀ ਵੀ। ਜਗ੍ਹਾ ਬਣਾਉਣੀ ਕਿਸੇ ਸਮਾਨ ਲਈ ਕੋਈ ਨਵਾਂ ਨਵੀਂ ਜਗ੍ਹਾ ਬਣਾਉਣੀ ਰੀਅਲੀ ਵੈਰੀ ਹਾਰਡ, ਬਹੁਤ ਮੁਸ਼ਕਿਲ ਹੋ ਜਾਂਦਾ ਵੀ ਕਿਵੇਂ ਕੁਛ ਐਡਜਸਟ ਕਰੀਏ। ਚਲੋ ਜੀ, ਇਹ ਡੱਬਿਆਂ ਦੀ ਮੈਂ ਜਗ੍ਹਾ ਇੱਥੇ ਬਣਾਤੀ, ਫਿਰ ਕੱਲ੍ਹ ਨੂੰ ਮੈਂ ਜੈਕਟਸ ਹੈਂਗ ਕਰੂੰਗੀ।
ਮੈਂ ਨਾ ਆਪਣਾ ਵੁਡਨ ਰੈਕ ਇੱਥੇ ਰੱਖਤਾ ਜਿਹੜਾ ਮੇਰੇ ਕਿਚਨ 'ਚ ਹੁੰਦਾ ਸੀ। ਜਿਸ ਦਿਨ ਮੈਂ ਕਿਚਨ ਕਲੀਨ ਕਰੀ, ਮੇਰੇ ਦਿਮਾਗ ਵਿੱਚ ਹੀ ਨਾ ਆਇਆ ਕਿ ਮੈਂ ਕਿਚਨ 'ਚ ਟਿਕਾ ਦਾਂ, ਪਰ ਜਿੱਦੇ ਕਦੇ ਹੁਣ ਮੈਂ ਆਪਦਾ ਕੋਰਨਰ ਸਾਫ਼ ਕਰਿਆ ਤਾਂ ਮੈਂ ਜਿਹੜਾ ਮੇਰੇ ਕਿਚਨ 'ਚ ਰੈਕ ਪਿਆ ਉਹ ਮੈਂ ਚੱਕ ਦੂੰਗੀ, ਇਹ ਰੱਖ ਦੂੰਗੀ। ਫਿਲਹਾਲ ਮੈਂ ਇੱਥੇ ਕੱਢ ਕੇ ਰੱਖਤਾ ਕਿਉਂਕਿ ਮੈਂ ਇੱਥੇ ਵੀ ਯੂਜ਼ ਕਰ ਸਕਦੀ ਹਾਂ, ਜੇ ਮੇਰੇ ਕੋਲ ਸਨੈਕਸ ਵਗੈਰਾ ਦੇ ਡੱਬੇ ਰੱਖਣੇ ਨੇ, ਇੱਥੇ ਵੀ ਵਧੀਆ ਯੂਜ਼ 'ਚ ਆ ਜਾਊਗਾ। ਬਸ ਥੋੜ੍ਹਾ ਜਿਹਾ ਸਾਫ਼ ਕਰਨ ਵਾਲਾ ਸਾਫ਼ ਕਰ ਲੂੰਗੀ ਹੁਣ, ਟਾਈਮ ਕੱਢ ਕੇ ਕੱਪੜਾ ਮਾਰਦੀ ਹਾਂ ਇਹ 'ਤੇ ਵੀ। ਇੱਥੇ ਕੱਢ ਕੇ ਰੱਖਤਾ, ਬਹੁਤ ਵਧੀਆ ਬਹੁਤ ਵਧੀਆ ਸੈਟਿੰਗ ਬਣ ਗਈ ਇੱਥੇ, ਪੂਰਾ ਪੂਰਾ ਵਧੀਆ ਆ ਗਿਆ। ਉਹ ਮੈਂ ਕਿਚਨ 'ਚ ਰੱਖੂੰਗੀ ਬਸ। ਜਿਸ ਦਿਨ ਕਦੇ ਮੈਂ ਹੁਣ ਆਪਦਾ ਕਿਚਨ ਦਾ ਕੋਰਨਰ ਸਾਫ਼ ਕੀਤਾ ਨਾ ਹਫ਼ਤੇ ਦਸ ਦਿਨਾਂ ਤੱਕ, ਫਿਰ ਮੈਂ ਚੇਂਜ ਕਰ ਲੂੰਗੀ। ਕਿਚਨ 'ਚ ਜਿਹੜਾ ਮੇਰੇ ਪਿਆ ਫਿਲਹਾਲ ਉਹ ਚੱਕ ਦੂੰਗੀ ਅਤੇ ਇਹ ਵਾਲਾ ਮੈਂ ਕਿਚਨ 'ਚ ਟਿਕਾ ਲੂੰਗੀ ਅਤੇ ਇੱਥੇ ਰੱਖਣਾ ਇੱਥੇ ਵੀ ਯੂਜ਼ ਹੋ ਜਾਊਗਾ ਅਤੇ ਉਹ ਵਾਲਾ ਚੱਕ ਕੇ ਇੱਥੇ ਰੱਖ ਸਕਦੀ ਹਾਂ, ਤਾਂ ਦੋਨੇ ਜਗ੍ਹਾ ਯੂਜ਼ ਹੋ ਜਾਣਗੇ ਇਹ। ਜਿਵੇਂ ਕੋਈ ਸਨੈਕਸ ਵਾਲੇ ਡੱਬੇ ਰੱਖਣੇ ਨੇ, ਇੱਥੇ ਵੀ ਆਪਾਂ ਰੱਖ ਸਕਦੇ ਹਾਂ। ਕਿਚਨ ਲਈ ਤਾਂ ਬਣਿਆ ਹੀ ਬਣਿਆ ਗਾ। ਅਤੇ ਬਾਕੀ ਜਿਵੇਂ ਆ ਮੈਂ ਇੱਕ ਵਾਰ ਖਾਲੀ ਡੱਬੇ ਟਿਕਾ ਕੇ ਦੇਖੇ ਨੇ ਵੀ ਇੱਥੇ ਸਨੈਕਸ ਰੱਖ ਸਕਦੇ ਆਂਗੇ। ਇਹਦੇ ਵਿੱਚ ਮੈਂ ਪਾਈ ਹੋਈ ਹੈ ਮੂੰਗਫਲੀ। ਦਵਿੰਦਰ ਬਹੁਤ ਐਡਵਾਂਸ ਚੱਲਦੇ ਨੇ। ਮੈਂ ਕਿਹਾ ਜਦੋਂ ਨੂੰ ਲੋਹੜੀ ਦਾ ਸੀਜ਼ਨ ਆਉਣਾ ਉਦੋਂ ਨੂੰ ਆਪਾਂ ਮੂੰਗਫਲੀਆਂ ਗੱਚਕਾਂ ਤੋਂ ਜੀ ਖਾ ਲੈਣਾ, ਫਿਰ ਖਾਣ ਨੂੰ ਦਿਲ ਨਹੀਂ ਕਰਦਾ, ਪਹਿਲਾਂ ਹੀ ਲੱਗ ਜਾਣਾ ਖਾਣ। ਚਲੋ ਜੀ, ਇਹਦੀ ਸੈਟਿੰਗ ਮੈਂ ਇੱਥੇ ਬਣਾਈ ਇੱਕ ਵਾਰ ਤਾਂ ਉਹ ਮੈਂ ਕਿਚਨ 'ਚ ਰੱਖੂੰਗੀ। ਬਣਾਇਆ ਤਾਂ ਮੈਂ ਕਿਚਨ ਵਾਸਤੇ, ਬਹੁਤ ਸੋਹਣਾ, ਬਹੁਤ ਹੈਵੀ, ਪੂਰਾ ਹੈਵੀ ਰੈਕ ਬਣਿਆ ਹੋਇਆ, ਵੁਡਨ ਰੈਕ, ਅਤੇ ਮਹਿੰਗਾ ਵੀ ਸਾਨੂੰ ਬਹੁਤ ਪਿਆ ਸੀ ਅਤੇ ਹੈਵੀ ਵੀ ਪੂਰਾ। ਆਹ ਵਾਲੀ ਸਪੇਸ ਵੀ ਮੈਂ ਕਰਤੀ ਖਾਲੀ, ਸਾਫ਼ ਕਰਤੀ, ਖਾਲੀ ਵੀ ਹੋ ਗਈ। ਅਤੇ ਕੱਲ੍ਹ ਨੂੰ ਜੈਕਟਸ ਹੈਂਗ ਕਰੂੰਗੀ। ਅੱਜ ਮੇਰੀ ਹਿੰਮਤ ਨਹੀਂ ਪੈ ਰਹੀ ਹੈਗੀ ਵੀ ਜੈਕਟਸ ਮੈਂ ਉੱਪਰੋਂ ਉਤਾਰਾਂ ਅਤੇ ਇੱਥੇ ਹੈਂਗ ਕਰਾਂ, ਅੱਧਾ ਪੌਣਾ ਘੰਟਾ ਲੱਗ ਜਾਣਾ ਉਸ ਕੰਮ 'ਤੇ ਵੀ। ਇਸ ਕਰਕੇ ਹੁਣ ਟਾਈਮ ਵੀ ਹੈ ਨਹੀਂ ਮੇਰੇ ਕੋਲ, ਫਿਰ ਮੈਂ ਵੋਕ ਵੀ ਕਰਨੀ, ਮੇਰੀ ਵੋਕ ਮਿਸ ਹੋਊਗੀ ਅਤੇ ਮੇਰੀ ਹਿੰਮਤ ਵੀ ਨਹੀਂ ਪੈ ਰਹੀ ਹੈਗੀ। ਘੋੜੀ ਲਗਾਉਣੀ ਪਊ, ਘੋੜੀ ਲਗਾ ਕੇ ਮੈਨੂੰ ਉੱਪਰੋਂ ਜੈਕਟ ਉਤਾਰਨੀ ਪੈਣੀ ਹੈ, ਫਿਰ ਹੈਂਗ ਕਰਨੀ ਪੈਣੀ ਹੈ। ਪਰ ਮੈਂ ਸਾਫ਼ ਕਰਕੇ ਰੱਖਤਾ ਤਾਂ ਕਿ ਕੱਲ੍ਹ ਨੂੰ ਮੈਂ ਇਕੱਲਾ ਮੇਰਾ ਜੈਕਟਸ ਟੰਗਣ ਦਾ ਹੀ ਕੰਮ ਹੋਵੇ, ਸਫਾਈ ਨਾ ਕਰਨੀ ਪਵੇ। ਅੱਜ ਮੈਂ ਆਹ ਵਾਲੀ ਸਪੇਸ ਸਾਰੀ ਖਾਲੀ ਕਰਤੀ। ਜਿਹੜੇ ਮੇਰੇ ਗਰੋਸਰੀ ਵਾਲੇ ਡੱਬੇ ਸੀ ਉਹ ਮੈਂ ਉੱਥੇ ਰੱਖਤੇ, ਖਾਲੀ ਨੇ ਸਾਰੇ, ਸਿਰਫ ਇੱਕ ਯੈਲੋ ਵਾਲਾ ਡੱਬਾ ਭਰਿਆ ਹੋਇਆ, ਬਾਕੀ ਡੱਬੇ ਸਾਰੇ ਖਾਲੀ ਨੇ। ਰਾਸ਼ਨ ਖਤਮ ਖਤਮ ਹੋਇਆ ਪਿਆ, ਲਿਆਉਣ ਵਾਲਾ ਹੋਇਆ ਪਿਆ ਹੈਗਾ। ਅਤੇ ਉੱਪਰ ਵਾਲਾ ਖਾਨਾ ਵੀ ਸਾਫ਼ ਕਰਤਾ, ਉੱਪਰ ਵਾਲੇ ਖਾਨੇ ਵੀ ਸਾਡੇ ਬਿਸਤਰੇ ਹੁੰਦੇ ਨੇ ਰਾਤ ਨੂੰ ਲੈਣ ਵਾਲੇ। ਅਤੇ ਨੀਚੇ ਹੁਣ ਜੈਕਟਸ ਹੈਂਗ ਹੋ ਜਾਣਗੇ। ਗਰਮੀਆਂ ਵਿੱਚ ਸਾਨੂੰ ਇਹ ਸਪੇਸ ਯੂਜ਼ ਕਰਨ ਨੂੰ ਮਿਲ ਜਾਂਦੀ ਕਿਉਂਕਿ ਜੈਕਟਸ ਨਹੀਂ ਹੈਂਗ ਕਰਨੀਆਂ ਪੈਂਦੀਆਂ, ਅਤੇ ਸਰਦੀਆਂ ਵਿੱਚ ਜੈਕਟਸ ਲਈ ਬਹੁਤ ਵਧੀਆ ਜਗ੍ਹਾ ਮਿਲ ਜਾਂਦੀ ਕਿਉਂਕਿ ਜੈਕਟਸ ਫਲਫੀ ਹੁੰਦੀਆਂ ਨੇ, ਬਹੁਤ ਜਗ੍ਹਾ ਰੋਕਦੀਆਂ ਨੇ। ਅਲਮਾਰੀਆਂ ਫਿਰ ਭਰ ਜਾਂਦੀਆਂ, ਦੋ ਚਾਰ ਜੈਕਟਸ ਨਾਲ ਹੀ ਅਲਮਾਰੀਆਂ ਫੁੱਲੀਆਂ ਫੁੱਲੀਆਂ ਹੋ ਹੋ ਜਾਂਦੀਆਂ ਨੇ। ਇਹ ਸਪੇਸ ਬਹੁਤ ਵਧੀਆ ਜੈਕਟਸ ਹੈਂਗ ਕਰਨ ਵਾਸਤੇ।
ਹੁਣ ਮੈਂ ਤਿਆਰੀ ਕਰਦੀ ਹਾਂ ਦਾਲ ਦੀ। ਦਾਲ ਇਧਰ ਮੈਂ ਬੋਇਲ ਕਰਕੇ ਰੱਖਤੀ ਸੀ, ਯੈਲੋ ਮੂੰਗੀ ਦਾਲ। ਜੋ ਮੈਂ ਚਾਹ ਬਣਾ ਰਹੀ ਸੀ ਨਾ, ਚਾਹ ਬਣਦੇ ਬਣਦੇ ਪਾਣੀ 'ਚ ਨੂਣ ਮਿਰਚ ਪਾ ਕੇ ਦਾਲ ਉਬਾਲਤੀ, ਪਰ ਤੜਕਾ ਨਹੀਂ ਲਗਾਇਆ, ਤੜਕਾ ਹੁਣ ਲਗਾਉਣੀ ਆ। ਸਟੀਮ ਇਹਦੀ ਨਿਕਲ ਚੁੱਕੀ ਹੈ, ਬੋਇਲ ਕਰਤੀ ਸਾਰਾ, ਤੜਕਾ ਬਾਅਦ ਵਿੱਚ ਲਗਾਉਣੀ ਆ, ਨਹੀਂ ਮੋਸਟਲੀ ਮੈਂ ਪਹਿਲਾਂ ਹੀ ਤੜਕਾ ਲਗਾ ਦਿੰਦੀ ਹੁੰਦੀ ਹਾਂ। ਫਿਰ ਮੈਂ ਆਟਾ ਗੁੰਨ ਦੂੰਗੀ, ਉਸ ਤੋਂ ਬਾਅਦ ਜਾਊਂਗੀ ਬਾਹਰ ਵਾਕ ਕਰਨ। ਸ਼ਾਮ ਨੂੰ ਬਾਹਰ ਨਿਕਲਣਾ ਜਵਾਕਾਂ ਵਾਂਗੂ ਮੈਨੂੰ ਇੰਨਾ ਚਾਅ ਹੁੰਦਾ ਵੀ ਕਦੋਂ ਵਾਕ ਦਾ ਟਾਈਮ ਹੋ ਤੇ ਕਦੋਂ ਮੈਂ ਬਾਹਰ ਨਿਕਲਾਂ। ਸ਼ਾਮ ਨੂੰ ਮੈਂ ਅੰਦਰ ਨਹੀਂ ਰਹਿ ਸਕਦੀ ਹੈਗੀ, ਮੇਰਾ ਤਾਂ ਦਿਮਾਗ ਹਿੱਲ ਜੇ, ਮੈਨੂੰ ਐਂ ਹੁੰਦਾ ਕਦੋਂ ਮੈਂ ਬਾਹਰ ਨਿਕਲਾਂ। ਸਵੇਰ ਦੀ ਪਲੈਨਿੰਗ ਵੀ ਕਰਦੇ ਵੀ ਸਵੇਰੇ ਕੀ ਬਣੂਗਾ। ਸਵੇਰੇ ਮੇਰੀ ਸਲਾਹ ਵੀ ਕੋਈ ਚਣੇ ਵਗੈਰਾ ਭੇਜਦਾ, ਕਾਲੇ ਚਣੇ ਜਾਂ ਚਿੱਟੇ ਚਣੇ। ਰਾਜਮਾਂਹ ਤਾਂ ਅਸੀਂ ਹੁਣੇ ਰੀਸੈਂਟਲੀ ਬਣਾ ਕੇ ਹਟਿਆ, ਥੋੜ੍ਹੇ ਦਿਨ ਹੋ ਗਏ ਨੇ। ਕਾਲੇ ਚਣੇ ਜਾਂ ਚਿੱਟੇ ਚਣੇ, ਇਹ ਇਹਨਾਂ ਦੋਵਾਂ ਚੋਂ ਦੇਖਦੇ ਇੱਕ ਚੀਜ਼ ਬਣ ਜੂਗੀ। ਤੜਕਾ ਥੋੜ੍ਹਾ ਲਗਾਵਾਂ, ਜਿਹੜਾ ਬਾਅਦ ਵਿੱਚ ਤੜਕਾ ਲਗਾਉਂਦੇ ਹਾਂ ਦਾਲ ਵਿੱਚ ਨਾ, ਫਿਰ ਉਹ ਜ਼ਿਆਦਾ ਵਿੱਚ ਰਲਦਾ ਨਹੀਂ, ਉੱਤੇ ਉੱਤੇ ਰਹਿੰਦਾ। ਫਿਰ ਦਵਿੰਦਰ ਪਤਾ ਕੀ ਕਰਦੇ ਨੇ, ਕੱਢੀ ਜਾਂਦੇ ਨੇ ਕੱਢੀ ਜਾਂਦੇ ਨੇ ਮਾੜਾ ਮਾੜਾ ਕਰਕੇ। ਇਸ ਕਰਕੇ ਥੋੜ੍ਹਾ ਹੀ ਪਿਆਜ਼ ਪਾਉਂਗੀ ਤਾਂ ਕਿ ਉੱਪਰ ਜ਼ਿਆਦਾ ਦਿਖੇ ਨਾ। ਮੈਨੂੰ ਸਵਾਦ ਲੱਗਦਾ ਅਦਰਕ ਵੀ ਲਸਣ ਵੀ, ਪਰ ਉਹ ਖਾਂਦੇ ਨਹੀਂ, ਉਹਨਾਂ ਦੇ ਮੂੰਹ 'ਚ ਨਹੀਂ ਆਉਣਾ ਚਾਹੀਦਾ। ਬਾਹਰ ਆਈ ਹੋਈ ਹੈ ਹੈਲਪਰ, ਉਧਰ ਬਾਹਰਲੇ ਸਟੋਰ ਦੀ ਉਹ ਸਾਫ਼ ਸਫਾਈ ਕਰ ਰਹੀ ਹੈ। ਉਧਰ ਹੈਲਪਰ ਆਈ ਹੋਈ ਹੈ ਬਾਹਰ, ਹੁਣ ਕਿਹਾ ਸੀ ਬਾਹਰਲੇ ਸਟੋਰ ਸਾਫ਼ ਕਰਦੇ ਆ। ਜਿਹੜਾ ਆਹ ਵਾਲਾ ਕਮਰਾ ਫਰੰਟ ਤੇ ਬਾਹਰ, ਉਹ ਤਾਂ ਕਰ ਗਈ, ਤੇ ਹੁਣ ਉਹ ਦੂਜਾ ਸਟੋਰ ਕਰ ਰਹੀ ਹੈ ਪੇਟੀਆਂ ਵਾਲਾ, ਉਹ ਕਰ ਰਹੀ ਹੈ। ਐਂ ਫਿਰ ਵਧੀਆ ਜਾਲੇ ਜੂਲੇ ਝਾੜ ਦਿੰਦੀ, ਦਰਵਾਜ਼ਿਆਂ ਦੀ ਸਾਫ਼ ਸਫਾਈ ਕਰ ਦਿੰਦੀ ਹੈ, ਗਿੱਲਾ ਕੱਪੜਾ ਮਾਰ ਦਿੰਦੀ, ਫਲੋਰ 'ਤੇ ਝਾੜੂ ਪੋਚਾ ਹੋ ਜਾਂਦਾ, ਵਧੀਆ ਸਾਫ਼ ਕਰ ਦਿੰਦੀ ਹੈ।
ਫਰਿੱਜ ਵਿੱਚ ਨਾ ਥੋੜ੍ਹਾ ਜਿਹਾ ਜੂਸ ਪਿਆ ਸੀ ਬੋਟਲ ਵਿੱਚ ਅਤੇ ਇੱਕ ਇਹ ਫਰੂਟੀ ਪਈ ਸੀ, ਅਤੇ ਅੱਜ ਮੈਂ ਕੱਢ ਹੀ ਦਿੱਤੀ, ਮੈਂ ਕਿਹਾ ਹੈਲਪਰ ਨੂੰ ਦੇ ਦੇਣਾ। ਪਹਿਲਾਂ ਮੈਂ ਤੇਰੀ ਐਕਸਪਾਇਰੀ ਡੇਟ ਚੈੱਕ ਕੀਤੀ, ਕਿਉਂਕਿ ਕਿਉਂਕਿ ਨਾ ਕਿਸੇ ਨੂੰ ਚੀਜ਼ ਦੇਣ ਤੋਂ ਪਹਿਲਾਂ ਉਹਦੀ ਡੇਟ ਹਮੇਸ਼ਾ ਚੈੱਕ ਕਰਦੀ ਹਾਂ ਮੈਂ, ਐਕਸਪਾਇਰਡ ਨਾ ਹੋਵੇ ਤਾਂ ਅਗਲਾ ਐਂ ਨਾ ਕਹੇ ਵੀ ਐਕਸਪਾਇਰਡ ਸੀ ਤਾਂ ਦੇ ਦੇ। ਕਿਉਂਕਿ ਜੂਸ ਘਰੇ ਹੁਣ ਬੱਚੇ ਹੈ ਨਹੀਂ ਗੇ ਅਤੇ ਹੁਣ ਅਸੀਂ ਇਹ ਨਹੀਂ ਪੀਂਦੇ, ਮਿੱਠਾ ਬਹੁਤ ਜ਼ਿਆਦਾ ਹੁੰਦਾ ਇਹਦੇ ਵਿੱਚ।
ਲਓ ਜੀ, ਆਪਣੀ ਮੂੰਗੀ ਦਾਲ ਬਣ ਚੁੱਕੀ ਹੈ। ਧਨੀਆ ਵੀ ਮੈਂ ਹਰਾ ਧਨੀਆ ਤਾਜ਼ਾ ਬਾੜੀ ਚੋਂ ਲਿਆ ਕੇ ਪਾਤਾ। ਹੁਣ ਧਨੀਏ ਦੀ ਕੋਈ ਪਾਬੰਦੀ ਨਹੀਂ, ਕਿਉਂਕਿ ਬੇਟਾ ਹੈ ਨਹੀਂ, ਨਹੀਂ ਤਾਂ ਬੱਚੇ ਹੁੰਦੇ ਨਾ ਧਨੀਆ ਨਹੀਂ ਖਾਣ ਪਾਉਣ ਦਿੰਦੇ ਸਬਜ਼ੀ ਵਿੱਚ, ਪਾਬੰਦੀ ਲਾਉਂਦੇ ਨੇ ਧਨੀਆ 'ਤੇ ਵੀ, ਅਤੇ ਹੁਣ ਕੋਈ ਪਾਬੰਦੀ ਨਹੀਂ ਹੈਗੀ। ਪਰ ਲਸਣ ਅਦਰਕ 'ਤੇ ਜ਼ਰੂਰ ਪਾਬੰਦੀ ਹੈ, ਧਨੀਏ 'ਤੇ ਕੋਈ ਪਾਬੰਦੀ ਨਹੀਂ। ਦਾਲ ਦਾ ਕਲਰ ਟੈਕਸਚਰ ਬਹੁਤ ਵਧੀਆ ਬਣਿਆ। ਥੋੜ੍ਹਾ ਜਿਹਾ ਤੜਕਾ ਨਾ ਅੱਜ ਦਿਖ ਰਿਹਾ ਕਿਉਂਕਿ ਮੈਂ ਬਾਅਦ ਵਿੱਚ ਲਗਾਇਆ ਸੀਗਾ। ਟਾਈਮ ਹੋ ਗਿਆ ਚਾਰ ਚਾਲੀ ਦਾ, ਪੌਣੇ ਪੰਜ ਵਾਂਗੂ ਹੋ ਗਿਆ ਟਾਈਮ। ਤੇ ਹੁਣ ਮੈਂ ਲੈ ਕੇ ਗ੍ਰੀਨ ਟੀ, ਗ੍ਰੀਨ ਟੀ ਪੀ ਕੇ ਫਿਰ ਮੈਂ ਜਾਊਂਗੀ ਵਾਕ ਕਰਨ। ਵਾਕ ਕਰਦੀ ਹਾਂ, ਦਾਲ ਬਣ ਚੁੱਕੀ ਆ, ਆਟਾ ਮੈਂ ਗੁੰਨਿਆ ਨਹੀਂ, ਮੈਂ ਚਲੋ ਵਾਕ ਕਰਕੇ ਆ ਕੇ ਫਿਰ ਅੰਦਰ ਗੁੰਨ ਲੂੰਗੀ, ਬਾਅਦ ਵਿੱਚ ਗੁੰਨ ਲੂੰਗੀ ਆਟਾ ਵਾਕ ਕਰਨ ਤੋਂ ਬਾਅਦ, ਕਿਉਂਕਿ ਥੋੜ੍ਹਾ ਜਿਹਾ ਆਟਾ ਉਹ 'ਤੇ ਕਿਹੜਾ ਟਾਈਮ ਲੱਗਦਾ ਗਾ। ਤੇ ਵਾਕ ਕਰ ਲਾਂ ਪਹਿਲਾਂ ਮੈਂ, ਫਿਰ ਨਾ ਦਿਨ ਬਹੁਤ ਛਿਪ ਜਾਂਦਾ, ਹਨੇਰਾ ਹੋ ਜਾਂਦਾ, ਆਹ ਟਾਈਮ ਬਹੁਤ ਜ਼ਿਆਦਾ ਹੋ ਜਾਂਦਾ, ਇਸ ਕਰਕੇ ਪਹਿਲਾਂ ਮੈਂ ਕਿਹਾ ਵਾਕ ਕਰ ਲਾਂ। ਆਟਾ ਤਾਂ ਫਿਰ ਵੀ ਗੁੰਨ ਲੂਗਾ, ਖਾਣਾ ਤਾਂ ਅਸੀਂ ਲੇਟ ਹੀ ਖਾਂਦੇ ਹਾਂ, ਸੱਤ ਸਾਢੇ ਸੱਤ ਵਜੇ ਤੋਂ ਪਹਿਲਾਂ ਨਹੀਂ ਖਾਂਦੇ। ਮੈਂ ਤਾਂ ਆਪਣਾ ਡਿਨਰ ਕਰ ਲੈਂਦੀ ਹਾਂ, ਪਰ ਮੰਮੀ ਤੇ ਦਵਿੰਦਰ ਜਲਦੀ ਜਲਦੀ ਖਾਣਾ ਖਾਂਦੇ ਨਹੀਂ। ਤਾਂ ਪਿੰਡਾਂ 'ਚ ਕੀ ਹੁੰਦਾ ਨਾ ਵੀ ਆਪਾਂ ਖਾਣਾ ਜਲਦੀ ਖਾ ਕੇ ਜਲਦੀ ਪੈ ਜਾਣਾ। ਸਾਡੇ ਘਰੇ ਤਾਂ ਸਰਦੀ ਗਰਮੀ ਇਹ ਰਿਵਾਜ਼ ਹੈ ਹੀ ਨਹੀਂਗਾ ਵੀ ਖਾਣਾ ਛੇ ਵਜੇ ਖਾ ਕੇ ਬਿਸਤਰਿਆਂ 'ਚ ਵੜ ਜਾਣਾ। ਸਾਡੇ ਤਾਂ ਸੱਤ ਸਾਢੇ ਸੱਤ ਤੋਂ ਪਹਿਲਾਂ ਖਾਂਦੇ ਨੇ, ਕਈ ਵਾਰ ਤਾਂ ਅੱਠ ਹੀ ਵਜਾ ਦਿੰਦੇ। ਦਵਿੰਦਰ ਵੀ ਕਹਿੰਦੇ ਨੇ ਐਡੀ ਛੇਤੀ ਕੀ ਹੋਏਗਾ ਰੋਟੀ ਖਾਣ ਨੂੰ, ਹੁਣੀ ਹੋਰ ਕੁਛ ਖਾ ਲੈਂਦੇ, ਰੋਟੀ ਠਹਿਰ ਕੇ ਖਾ ਲਾਂਗੇ, ਐਂ ਹੋ ਜਾਂਦਾ ਗਾ। ਇਹ ਖਾਣਾ ਤਾਂ ਲੇਟ ਹੀ ਖਾਂਦੇ ਨੇ। ਬਸ ਮੈਨੂੰ ਐਂ ਬਣਾ ਮੈਂ ਜਲਦੀ ਦਿੰਦੀ ਆਪਣੇ ਟਾਈਮ 'ਤੇ, ਮੈਨੂੰ ਕੋਈ ਬਣਾਉਣ ਦਾ ਐਂ ਨਹੀਂ ਵੀ ਹਜੇ ਨਹੀਂ ਖਾਣਾ, ਜਦੋਂ ਖਾਣਗੇ ਉਦੋਂ ਬਣਾਉਂਗੀ। ਮੈਂ ਤਾਂ ਚਾਰ ਸਾਢੇ ਚਾਰ ਵੱਧ ਤੋਂ ਵੱਧ ਪੰਜ ਵਜੇ ਨੂੰ ਆਪਦੇ ਵੱਲੋਂ ਖਾਣਾ ਬਣਾ ਕੇ ਰੱਖ ਦਿੰਦੀ, ਯਾਨੀ ਕਿ ਦਾਲ ਸਬਜ਼ੀ ਆਟਾ ਵਗੈਰਾ ਇਹ ਤਿਆਰੀ ਕਰਕੇ ਰੱਖ ਦਿੰਦੀ ਹਾਂ ਵੀ ਜਦੋਂ ਮਰਜ਼ੀ ਕੋਈ ਖਾਵੇ, ਆਪਣੇ ਵੱਲੋਂ ਤਿਆਰੀ ਆ। ਅਤੇ ਬਸ ਹੁਣ ਇੱਕ ਵੱਡਾ ਕੰਮ ਮੇਰਾ ਰਹਿ ਗਿਆ ਪੰਜੀਰੀ ਦਾ, ਪੰਜੀਰੀ ਬਣਾਉਣੀ ਆ, ਸਮਾਨ ਲੈ ਕੇ ਆਉਣਾ, ਹਜੇ ਤਾਂ ਦਵਿੰਦਰ ਫਰੀ ਨਹੀਂ ਹੋਏ। ਸਮਾਨ ਲੈ ਕੇ ਆਉਣਾ, ਫਿਰ ਸਮਾਨ ਨੂੰ ਧੁੱਪ ਲਵਾਉਣੀ ਆ, ਧੁੱਪ ਲਵਾਉਣ ਤੋਂ ਬਾਅਦ ਉਹ ਪੀਸਣਾ, ਇੱਕ ਦਿਨ ਦੋ ਦਿਨ ਲੱਗ ਜਾਂਦੇ ਨੇ। ਜੇ ਇੱਕ ਦਿਨ 'ਚ ਆਪਾਂ ਪੰਜੀਰੀ ਦਾ ਸਮਾਨ ਤਿਆਰ ਕਰਨਾ ਤਾਂ ਪੂਰਾ ਇੱਕ ਦਿਨ ਤੁਹਾਨੂੰ ਸਵੇਰ ਤੋਂ ਲੈ ਕੇ ਸ਼ਾਮ ਤੱਕ ਸਾਰਾ ਸਮਾਨ ਧੁੱਪ ਲਵਾਉਣੀ ਪਊ, ਕੁੱਟਣਾ ਪਊ, ਫਿਰ ਧੁੱਪੋਂ ਇੱਕ ਚੀਜ਼ ਚੱਕ ਲਿਓ, ਕੁੱਟ ਲਓ, ਪੂਰਾ ਇੱਕ ਦਿਨ ਦੇਣਾ ਪਊ। ਨਹੀਂ ਤਾਂ ਦੋ ਦਿਨਾਂ 'ਚ ਸਮਾਨ ਤਿਆਰ ਹੁੰਦਾ ਪੰਜੀਰੀ ਦਾ। ਫਿਰ ਇੱਕ ਦਿਨ ਪੰਜੀਰੀ ਬਣਾਉਣ 'ਤੇ ਮੈਨੂੰ ਵੀ ਉਸ ਚੀਜ਼ ਤੋਂ ਬਹੁਤ ਡਰ ਲੱਗ ਰਿਹਾ ਵੀ ਕਿਵੇਂ ਤਿਆਰ ਕਰੂੰਗੀ ਸਮਾਨ। ਇੰਨੀਆਂ ਕਰੜੀਆਂ ਕਰੜੀਆਂ ਚੀਜ਼ਾਂ ਹੁੰਦੀਆਂ ਨੇ, ਹਰ ਇੱਕ ਚੀਜ਼ ਦਾ ਪਾਊਡਰ ਨਹੀਂ ਮਿਲਦਾ ਔਰ ਪਾਊਡਰ ਪਿਓਰ ਨਹੀਂ ਹੁੰਦਾ। ਜੇ ਆਪਾਂ ਲਵਾਂਗੇ ਨਾ ਪਾਊਡਰ, ਆਪਾਂ ਨੂੰ ਉਹ ਚੀਜ਼ ਦੀ ਪਿਓਰਿਟੀ ਨਹੀਂ ਪਤਾ ਵੀ ਇਹ ਪਿਓਰ ਆ ਕਿ ਮਿਲਾਵਟ ਆ। ਤਾਂ ਕਰਕੇ ਅਸੀਂ ਮੋਸਟਲੀ ਉਹ ਚੀਜ਼ਾਂ ਲੈਂਦੇ ਹਾਂ ਵੀ ਜਿਹੜੀ ਚਲੋ ਘਰੇ ਪੀਸ ਕੇ ਛਾਣ ਕੇ ਯੂਸ ਹੋ ਜਾਣ। ਦੇਖਦੇ ਹਾਂ, ਪੰਜੀਰੀ ਦਾ ਇੱਕ ਵੱਡਾ ਕੰਮ ਪਿਆ ਹਜੇ। ਰੋਜ਼ ਚਾਹ ਚਾਹ ਵੇਲੇ ਯਾਦ ਆਊ ਵੀ ਪੰਜੀਰੀ ਪੰਜੀਰੀ। ਇਹ ਹਾਲੇ ਦਵਿੰਦਰ ਦਾ ਟਾਈਮ ਨਹੀਂ, ਜੇ ਟਾਈਮ ਹੁੰਦਾ ਤਾਂ ਕਿੱਦਾਂ ਸਮਾਨ ਲਿਆਉਂਦਾ, ਟਾਈਮ ਨਹੀਂ ਹੈਗਾ, ਬਿਜ਼ੀ ਚੱਲ ਰਹੇ ਨੇ। ਪੰਜੀਰੀ ਦੇ ਅਸੀਂ ਦੋਨੇ ਹੀ ਬਹੁਤ ਸ਼ੌਕੀਨ ਹਾਂ, ਦਵਿੰਦਰ ਵੀ ਸ਼ੌਕੀਨ ਨੇ, ਮੈਂ ਵੀ ਪੰਜੀਰੀ ਦੀ ਬਹੁਤ ਸ਼ੌਕੀਨ ਹਾਂ। ਸਾਨੂੰ ਖੋਏ ਦਾ ਨਹੀਂ ਇੰਨਾ ਹੁੰਦਾ, ਪੰਜੀਰੀ ਦਾ ਜ਼ਿਆਦਾ ਹੁੰਦਾ। ਪੰਜੀਰੀ ਦਾ ਵੱਡਾ ਕੰਮ ਆ, ਕਿਸੇ ਦੀ ਹੈਲਪ ਮਿਲ ਜੇ ਨਾ ਤਾਂ ਫਿਰ ਪੰਜੀਰੀ ਦਾ ਸਾਰਾ ਸਮਾਨ ਤਿਆਰ ਕਰਨਾ ਅਤੇ ਬਣਾਉਣਾ, ਪੰਜੀਰੀ ਬਣਾਉਣੀ ਸੌਖੀ ਹੋ ਜੇ। ਦੇਖੂੰਗੀ, ਮੈਂ ਮਨ 'ਚ ਐਂ ਸੋਚ ਰਹੀ ਹਾਂ ਵੀ ਪੰਜੀਰੀ ਦਾ ਸਮਾਨ ਮੈਂ ਸਾਰਾ ਤਿਆਰ ਕਰ ਲਾਂ ਪੀਸ ਪੂਸ ਕੇ, ਉਦੋਂ ਬਾਅਦ ਜਾਂ ਮੈਂ ਆਪਣੇ ਮੰਮੀ ਨੂੰ ਇੱਥੇ ਬੁਲਾ ਲੂੰਗੀ ਜਾਂ ਫਿਰ ਇੱਕ ਦਿਨ ਨਹੀਂ ਅਸੀਂ ਉੱਥੇ ਚੱਲ ਜਾਂਗੇ, ਸਮਾਨ ਉੱਥੋਂ ਉੱਥੇ ਚੱਕ ਕੇ ਲੈ ਜੂੰਗੀ ਮੈਂ ਸਾਰਾ, ਵੀ ਮੰਮੀ ਦੀ ਹੈਲਪ ਮਿਲ ਜੂਗੀ। ਦੇਖਦੇ ਹਾਂ ਕੀ ਕਰਾਂ, ਇਕੱਲੀ ਨੂੰ ਮੈਨੂੰ ਬਹੁਤ ਮੁਸ਼ਕਿਲ ਲੱਗ ਰਿਹਾ ਵੀ ਕਿਵੇਂ ਸਾਰਾ ਕੁਛ ਮੈਨੇਜ ਕਰੂੰ। ਸਮਾਨ ਸਮੂਨ ਤਾਂ ਮੈਂ ਤਿਆਰ ਕਰ ਲੂੰਗੀ, ਪਰ ਜਦੋਂ ਪੰਜੀਰੀ ਬਣਾਉਣਾ ਨਾ ਚੁੱਲ੍ਹੇ 'ਤੇ ਕੜਾਹੀ ਕੋਲੇ ਦੋ ਜਾਣੇ ਚਾਹੀਦੇ ਹੁੰਦੇ ਨੇ। ਸਮਾਨ ਪਾਉਣਾ, ਨਾਲ ਨਾਲ ਤੁਸੀਂ ਉਹਨੂੰ ਸਾਰਾ ਮਿਕਸ ਕਰਨਾ, ਕੁੱਟਣਾ ਮਾਰਨਾ, ਉਦੋਂ ਦੋ ਜਣਿਆਂ ਦਾ ਕੰਮ ਹੁੰਦਾ ਗਾ। ਚਲੋ ਸਮਾਨ ਤਾਂ ਮੈਂ ਇਕੱਲੀ ਤਿਆਰ ਕਰ ਲੂੰਗੀ। ਲਓ ਜੀ, ਪੀ ਲਈਏ ਗ੍ਰੀਨ ਟੀ, ਫਿਰ ਵਾਕ ਕਰਕੇ ਆਉਂਦੇ ਹਾਂ।
ਕਈ ਮੈਨੂੰ ਕਮੈਂਟ ਆ ਰਹੇ ਨੇ ਕਿ ਤੁਹਾਡੀ ਵੀਡੀਓ ਇੰਗਲਿਸ਼ 'ਚ ਆਉਂਦੀ ਹੈ, ਕੀ ਕਰੀਏ ਅਸੀਂ ਪੰਜਾਬੀ ਦੇਖਣੇ, ਕਿਉਂਕਿ ਆਪਾਂ ਸਾਰੇ ਪੰਜਾਬੀ ਆ, ਆਪਣੀ ਮੇਰੀ ਆਡੀਅੰਸ ਸਾਰੀ ਪੰਜਾਬੀ ਆ। ਉਹ ਨਾ ਆਟੋਮੈਟਿਕਲੀ YouTube ਵੱਲੋਂ ਡਬਡ ਹੋ ਜਾਂਦੇ ਨੇ ਇੰਗਲਿਸ਼ ਲੈਂਗੁਏਜ ਵਿੱਚ। ਮੈਂ ਪੰਜਾਬੀ ਵਿੱਚ ਅਪਲੋਡ ਕਰਦੀ ਹਾਂ ਸਾਰੀਆਂ ਵੀਡੀਓਜ਼, ਉਹ ਆਟੋਮੈਟਿਕਲੀ ਡਬਡ ਹੋ ਜਾਂਦੇ ਨੇ ਇੰਗਲਿਸ਼ ਲੈਂਗੁਏਜ ਵਿੱਚ।
ਸੋ ਤੁਸੀਂ ਕੀ ਕਰਨਾ, ਜਦੋਂ ਮੇਰੀ ਵੀਡੀਓ ਪਲੇ ਹੋ ਰਹੀ ਹੈ, ਉਹ ਇੰਗਲਿਸ਼ ਲੈਂਗੁਏਜ ਆ ਰਹੀ ਹੈ, ਤੁਸੀਂ ਟੱਚ ਕਰਨਾ ਸਕਰੀਨ ਤੇ, ਤੇ ਰਾਈਟ ਸਾਈਡ ਤੁਹਾਡੇ ਸੱਜੀ ਸੱਜੇ ਪਾਸੇ ਨਾ ਉੱਪਰ ਇੱਕ ਚੱਕਰ ਜਿਹਾ ਬਣਿਆ ਹੋਊਗਾ, ਸੈਟਿੰਗਸ ਦੀ ਆਪਸ਼ਨ ਹੁੰਦੀ ਹੈ, ਚੱਕਰੀ ਜਿਹੀ ਬਣੀ ਹੁੰਦੀ ਹੈ, ਤੁਸੀਂ ਉਹ ਤੇ ਕਲਿੱਕ ਕਰਨਾ। ਉਹ ਤੇ ਕਲਿੱਕ ਕਰਕੇ ਚੌਥੀ ਜਾਂ ਪੰਜਵੀਂ ਆਪਸ਼ਨ ਆ ਆਡੀਓ ਟਰੈਕ, ਆਡੀਓ ਟਰੈਕ ਅੱਗੇ ਲਿਖਿਆ ਹੋਊਗਾ ਇੰਗਲਿਸ਼ ਪੰਜਾਬੀ, ਤੁਸੀਂ ਉੱਥੋਂ ਲੈਂਗੁਏਜ ਚੂਜ਼ ਕਰ ਲਓ, ਸਿਲੈਕਟ ਕਰ ਲਓ। ਪੰਜਾਬੀ ਤੇ ਟੱਚ ਕਰੋਗੇ, ਪੰਜਾਬੀ ਸਿਲੈਕਟ ਹੋ ਜੂਗੀ, ਲੈਂਗੁਏਜ ਚੇਂਜ ਹੋ ਜੂਗੀ। ਕਿਤੇ ਕੁਝ ਹੋਰ ਨਹੀਂ ਕਰਨਾ, ਜਸਟ ਵੀਡੀਓ ਪਲੇ ਹੋ ਰਹੀ ਹੈ, ਉਹਦੇ ਉੱਪਰ ਰਾਈਟ ਸਾਈਡ ਸੈਟਿੰਗਸ ਦੀ ਆਪਸ਼ਨ ਆ, ਸੈਟਿੰਗਸ 'ਚ ਆਡੀਓ ਟਰੈਕ ਤੇ ਪੰਜਾਬੀ ਸਿਲੈਕਟ ਕਰ ਲਿਓ ਤੇ ਵੀਡੀਓ ਪੰਜਾਬੀ 'ਚ ਚੱਲ ਪਊਗੀ। ਕਈ ਭੈਣਾਂ ਨੂੰ ਬਹੁਤ ਪ੍ਰੋਬਲਮ ਆ ਰਹੀ ਹੈ, ਹਰ ਇੱਕ ਨੂੰ ਪਤਾ ਨਹੀਂ ਹੁੰਦਾ ਵੀ ਲੈਂਗੁਏਜ ਕਿੱਥੋਂ ਚੇਂਜ ਕਰੀਏ।
ਅੱਜ ਡਿਨਰ ਵਿੱਚ ਬਣਾਈ ਸੀ ਯੈਲੋ ਮੂੰਗੀ ਦਾਲ ਨਾਲ ਪਾਣੀ ਹੱਥੀ ਮੱਕੀ ਦੀ ਰੋਟੀ। ਪਾਣੀ ਹੱਥੀ ਰੋਟੀ ਮੈਨੂੰ ਬਣਾਉਣੀ ਨਹੀਂ ਆਉਂਦੀ, ਵੈਸੇ ਖਾਣ 'ਚ ਮੈਨੂੰ ਬਹੁਤ ਜ਼ਿਆਦਾ ਟੇਸਟੀ ਲੱਗਦੀ ਹੈ, ਪਰ ਜੇ ਮੇਰਾ ਦਿਲ ਕਰੇ ਤਾਂ ਜ਼ਿਆਦਾ ਨਹੀਂ, ਪਰ ਇੱਕ ਰੋਟੀ ਮੈਂ ਜ਼ਰੂਰ ਵਿੰਗੀ ਟੇਢੀ ਥੋੜ੍ਹੀ ਜਿਹੀ ਖੇਚਲ ਕਰਕੇ ਬਣਾ ਲੈਂਦੀ। ਅਤੇ ਮੇਰੇ ਡਿਨਰ ਦਾ ਟਾਈਮ ਵੀ ਹੁਣ ਥੋੜ੍ਹਾ ਮੈਂ ਜਲਦੀ ਕਰ ਲਿਆ, ਇਸ ਕਰਕੇ ਮੈਂ ਤੁਹਾਨੂੰ ਟਾਈਮ ਦਿਖਾ ਰਹੀ ਹਾਂ ਸਾਢੇ ਛੇ, ਸਵਾ ਛੇ ਵੀ, ਸਾਢੇ ਛੇ ਵੀ ਹੋ ਸਕਦਾ। ਸੋ ਵੀਡੀਓ ਦੇਖਣ ਲਈ ਬਹੁਤ ਬਹੁਤ thank you. ਮਿਲਾਂਗੇ ਇੱਕ ਹੋਰ ਵੀਡੀਓ ਲੈ ਕੇ। ਸਤਿ ਸ਼੍ਰੀ ਅਕਾਲ।